ਅਸਤੀਫਾ ਮਨਜ਼ੂਰ, ਭਰਤੀਆਂ ਸ਼ੁਰੂ। ਸੁਖਬੀਰ ਸਿੰਘ ਬਾਦਲ ਨੇ ਕੀਤਾ ਵਰਕਿੰਗ ਕਮੇਟੀ ਦਾ ਧੰਨਵਾਦ। 1 ਮਾਰਚ ਨੂੰ ਅਕਾਲੀ ਦਲ ਨੂੰ ਮਿਲੇਗਾ ਨਵਾਂ ਪ੍ਰਧਾਨ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਕਰੀਬ 4 ਵਜੇ ਸ਼ੁਰੂ ਹੋਈ। ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਅਤੇ ਮੀਟਿੰਗ ਤੋਂ ਪਹਿਲਾਂ ਜੋ ਕਿਆਸ ਲਗਾਏ ਜਾ ਰਹੇ ਸਨ, ਉਹ ਕਿਆਸ ਸਹੀ ਨਿਕਲੇ। ਵਰਕਿੰਗ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ। ਇਸ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਸੁਖਬੀਰ ਸਿੰਘ ਬਾਦਲ ਖਾਸ ਤੌਰ ਤੇ ਪਾਰਟੀ ਵਰਕਰਾਂ ਅਤੇ ਅਹੁਦੇਦਾਰਾਂ ਦਾ ਧੰਨਵਾਦ ਕਰਨ ਪਹੁੰਚੇ। ਨਾਲ ਹੀ ਉਹਨਾਂ ਕਿਹਾ ਕਿ ਮੈਂ 5 ਸਾਲਾਂ ਤੋਂ ਦਿਲੋਂ ਜੋ ਹੋ ਸਕਦਾ ਸੀ ਉਹ ਮੈਂ ਪਾਰਟੀ ਲਈ ਕੀਤਾ, ਤਨਦੇਹੀ ਨਾਲ ਸੇਵਾ ਕੀਤੀ। ਉਹਨਾਂ ਨਾਲ ਹੀ ਸਾਰੀ ਲੀਡਰਸ਼ਿਪ ਅਤੇ ਵਰਕਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਕਰਕੇ ਮੈਂ ਆਪਣੀ ਸੇਵਾ ਨਿਭਾ ਸਕਿਆ।
ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਅਕਾਲੀ ਦਲ ਦੀ ਪ੍ਰਧਾਨਗੀ ਦੀ, ਅਕਾਲੀ ਦਲ ਦੀ ਸੇਵਾ ਸੰਭਾਲਣ ਦੀ। ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ, ਲੀਡਰਸ਼ਿਪ ਦਾ ਧੰਨਵਾਦ ਕਰਦਾ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ, ਮੈਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਸੀ, ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਐਜ਼ ਨਿਮਾਣਾ ਸਿੱਖ ਜਾਣਾ। ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ, ਪਰ ਕੋਈ ਕਾਰਨਾਂ ਕਰਕੇ ਉਦੋਂ ਅਸਤੀਫਾ ਮਨਜ਼ੂਰ ਨਹੀਂ ਹੋਇਆ। ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜ਼ਿੰਮੇਵਾਰੀ ਜਿਹੜੀ ਮੈਂ ਦਿਲੋਂ ਚਾਹੁੰਦਾ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਫਿਰ ਤੋਂ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ। ਤੋ ਇਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਤੇ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੀ ਕੋਲ ਜ਼ਿੰਮੇਵਾਰੀ ਸੀ ਬਹੁਤ ਜ਼ਿਆਦਾ ਸਾਥ ਦਿੱਤਾ। Thank you.
Working committee the meeting ਤੋਂ ਬਾਅਦ ਪ੍ਰੈਸ ਕਾਨਫਰੰਸ ਰਾਹੀਂ ਹੋਰ ਅਧਿਕਾਰਿਕ ਫੈਸਲਿਆਂ ਦੀ ਜਾਣਕਾਰੀ ਦਿੱਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ 20 ਜਨਵਰੀ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਹੋਏਗੀ, ਜੋ 20 ਫਰਵਰੀ ਤੱਕ ਚੱਲੇਗੀ ਅਤੇ 1 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। ਤੇ ਇਹਨਾਂ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਗੁਲਜ਼ਾਰ ਸਿੰਘ ਰਣੀਕੇ ਨੂੰ ਮੁੱਖ ਚੋਣ ਅਧਿਕਾਰੀ ਲਗਾਇਆ ਹੈ ਅਤੇ ਬਾਕੀ ਹਲਕਿਆਂ ਦੇ ਵਿੱਚ ਵੀ ਚੋਣ ਨਿਗਰਾਨ ਨਿਯੁਕਤ ਕੀਤੇ ਗਏ।
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਡਾਕਟਰ ਚੀਮਾ ਤੋਂ ਸਵਾਲ ਪਾਰਟੀ ਤੋਂ ਬਾਗੀ ਹੋਏ ਲੀਡਰਾਂ ਬਾਰੇ ਵੀ ਪੁੱਛਿਆ ਗਿਆ, ਜਿਸ ਤੇ ਡਾਕਟਰ ਚੀਮਾ ਨੇ ਜਵਾਬ ਦਿੱਤਾ ਕਿ ਜਿਨ੍ਹਾਂ ਤੇ ਅਨੁਸ਼ਾਸਨੀ ਕਾਰਵਾਈ ਹੋਈ ਹੈ, ਉਹ ਪ੍ਰਕਿਰਿਆ ਅਨੁਸਾਰ ਪਾਰਟੀ ਨੂੰ ਸੰਪਰਕ ਕਰਨ ਅਤੇ ਅਨੁਸ਼ਾਸਨੀ ਕਮੇਟੀ ਦੇ ਸਾਹਮਣੇ ਆਪਣਾ ਪੱਖ ਰੱਖਣ, ਉਸ ਤੋਂ ਬਾਅਦ ਪਾਰਟੀ ਫੈਸਲਾ ਕਰੇਗੀ। ਸਵਾਲ ਇਹ ਵੀ ਪੁੱਛਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਬਾਕੀ ਆਗੂਆਂ ਦੇ ਅਸਤੀਫਿਆਂ ਦਾ ਕੀ ਹੋਇਆ, ਤਾਂ ਡਾਕਟਰ ਚੀਮਾ ਨੇ ਕਿਹਾ ਕਿ ਉਹਨਾਂ ਕੋਲ ਕੋਈ ਵੀ ਅਸਤੀਫਾ ਪੈਂਡਿੰਗ ਨਹੀਂ। ਭਾਵੁਕਤਾ ਦੇ ਵਿੱਚ ਆ ਕੇ ਕਈ ਲੋਕਾਂ ਨੇ ਅਸਤੀਫੇ ਦੇਣ ਦੀ ਗੱਲ ਕਹੀ ਸੀ, ਪਰ ਪਾਰਟੀ ਲੀਡਰਸ਼ਿਪ ਕੋਲ ਕਿਸੇ ਦਾ ਅਸਤੀਫਾ ਨਹੀਂ ਪਹੁੰਚਿਆ।
ਅੱਜ Shiromani Akali Dal ਦੀ ਵਰਕਿੰਗ ਕਮੇਟੀ ਦੀ ਬੜੀ ਮਹੱਤਵਪੂਰਨ ਮੀਟਿੰਗ ਹੁਣੇ ਹੋ ਕੇ ਹਟੀ ਹੈ। ਮੀਟਿੰਗ ਦੀ ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਨੇ ਕੀਤੀ ਹੈ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪ ਉਚੇਚੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ, ਕਿਉਂਕਿ ਉਹਨਾਂ ਦਾ ਅਸਤੀਫਾ ਪੈਂਡਿੰਗ ਸੀ ਔਰ ਕਾਫੀ ਦਿਨਾਂ ਤੋਂ ਉਹਨਾਂ ਨੇ ਪਾਰਟੀ ਦੇ ਉੱਤੇ ਇਸ ਗੱਲ ਵਾਸਤੇ ਜ਼ੋਰ ਵੀ ਪਾਇਆ ਸੀ ਕਿ ਮੇਰਾ ਅਸਤੀਫਾ ਛੇਤੀ ਪ੍ਰਵਾਨ ਕੀਤਾ ਜਾਵੇ, ਤੇ ਅੱਜ ਆਪ ਵੀ ਉਸ ਕਾਰਜ ਦੀ ਪੂਰਤੀ ਵਾਸਤੇ ਉਹ ਮੀਟਿੰਗ ਦੇ ਵਿੱਚ ਖੁਦ ਆਪ ਹਾਜ਼ਰ ਹੋਏ ਆ। ਇਸ ਕਰਕੇ ਉਹਨਾਂ ਦੀ ਬੇਨਤੀ ਦੇ ਉੱਤੇ ਇੱਕ ਤਾਂ ਵਰਕਿੰਗ ਕਮੇਟੀ ਨੇ ਜਿਹੜਾ ਉਹਨਾਂ ਦਾ ਅਸਤੀਫਾ ਸਾਡੇ ਕੋਲੇ ਪੈਂਡਿੰਗ ਸੀਗਾ, ਉਹ ਪ੍ਰਵਾਨ ਕਰ ਲਿਆ। ਪਾਰਟੀ ਦੀ ਭਰਤੀ ਕਰਨ ਦਾ ਉਹਦਾ ਅੱਜ ਐਲਾਨ ਕਰ ਦਿੱਤਾ। ਭਰਤੀ ਹੈ ਉਹ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ, ਕਿਉਂਕਿ ਪਹਿਲੀ ਸਟੇਜ ਤੇ ਅਸੀਂ 25 ਲੱਖ ਮੈਂਬਰਸ਼ਿਪ ਦਾ ਟੀਚਾ ਜਿਹੜਾ ਉਹ ਰੱਖਿਆ ਔਰ ਜਿਹੜੀ 1 ਮਾਰਚ ਨੂੰ ਅਸੀਂ 2025 ਨੂੰ ਪਾਰਟੀ ਦੀ ਜਿਹੜੀ ਪ੍ਰਧਾਨ ਦੀ ਚੋਣ ਹੈ ਉਹ ਕਰਵਾਉਣੀ ਹੈ। ਉਹ ਸਾਰਾ ਉਹ ਪ੍ਰੋਗਰਾਮ ਉਲੀਕਣ ਵਾਸਤੇ ਜੋ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਵਿਵਸਥਾ, ਉਹਦੇ ਮੁਤਾਬਕ ਇੱਕ ਅਸੀਂ ਪਾਰਟੀ ਵੱਲੋਂ ਮੁੱਖ ਚੋਣ ਅਧਿਕਾਰੀ ਹਮੇਸ਼ਾ ਨਿਯੁਕਤ ਕਰਦੇ ਹਾਂ, ਕਿਉਂਕਿ ਭੁੰਦੜ ਸਾਹਿਬ ਹੁਣ ਇਸ ਵੇਲੇ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰ ਰਹੇ ਆ ਤੇ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜਿਹੜੇ ਸਾਡੇ ਪਾਰਟੀ ਦੇ ਬਹੁਤ ਸੀਨੀਅਰ ਪੁਰਾਣੇ ਟਕਸਾਲੀ ਆਗੂ ਨੇ, ਐਸਸੀ ਵਿੰਗ ਦੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਸਾਬਕਾ ਮੰਤਰੀ ਵੀ ਨੇ। ਉਹ ਜਿਹੜੇ ਆ ਇਸ ਚੋਣ ਵਾਸਤੇ, ਜਿਹੜੀ ਜਥੇਬੰਦਕ ਚੋਣ ਹੈ ਸਾਰੀ ਪਾਰਟੀ ਦੀ, ਉਹਦੇ ਮੁੱਖ ਚੋਣ ਅਧਿਕਾਰੀ ਦੇ ਤੌਰ ਤੇ ਕੰਮ ਕਰਨਗੇ। ਜਦੋਂ 18 ਨਵੰਬਰ ਨੂੰ ਇੱਥੇ ਮੀਟਿੰਗ ਚੱਲ ਰਹੀ ਸੀ ਤੇ ਸਾਡੇ ਕੋਲ ਨੌਜਵਾਨ ਭਾਵੁਕ ਹੋ ਕੇ ਕੁਝ ਹੋਰਨਾਂ ਨੇ ਉਸ ਦਿਨ ਇਹ ਕਿਹਾ ਸੀ, ਆ ਕੇ ਮੀਟਿੰਗ ਦੇ ਵਿੱਚ ਲਿਖਤੀ ਤੌਰ ਤੇ ਵੀ ਦਿੱਤਾ ਸੀ ਕਿ ਜੇ ਪ੍ਰਧਾਨ ਜੀ ਦਾ ਅਸਤੀਫਾ ਪ੍ਰਵਾਨ ਕਰਨਾ ਤੇ ਸਾਡਾ ਵੀ ਕਰ। ਬੜਾ ਭਾਵੁਕ ਜਿਹਾ ਮਾਹੌਲ ਸੀ। ਇਸੇ ਕਰਕੇ ਅਸੀਂ ਉਧਰ ਫੈਸਲਾ ਵੀ ਨਹੀਂ ਲੈ ਸਕੇ ਸੀ। ਅਸੀਂ ਫਿਰ ਅੱਗੇ ਪਾਈ ਸੀ ਮੀਟਿੰਗ ਕਿ ਫੈਸਲਾ ਨਹੀਂ ਲਿਆ। ਤੇ ਉਸੇ ਮੀਟਿੰਗ ਦੇ ਵਿੱਚ ਭੁੰਦੜ ਸਾਹਿਬ ਨੇ ਉੱਠ ਕੇ ਸਾਰਿਆਂ ਨੂੰ ਅਪੀਲ ਵੀ ਕੀਤੀ ਸੀ ਵੀ ਕਿਸੇ ਵੀ ਪਾਰਟੀ ਦੇ ਬੰਦੇ ਨੇ ਅਸਤੀਫਾ ਨਹੀਂ ਦੇਣਾ, ਤੇ ਜਿੰਨੇ ਕਿਤੇ ਦਿੱਤਾ ਉਹ ਸਾਰਾ ਹੀ ਸਮੁੱਚੇ ਤੌਰ ਤੇ ਅਸੀਂ ਉਦੋਂ ਰੈਜੂਲੇਸ਼ਨ ਪਾ ਕੇ ਉਸੇ ਮੀਟਿੰਗ 'ਚ ਹੀ ਰੱਦ ਕਰ ਦਿੱਤੇ ਸੀ। ਜਿਹੜਾ ਕੋਈ ਵੀਰ ਸਾਡਾ ਅਕਾਲੀ ਦਲ ਤੋਂ ਬਾਹਰ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੇਖੋ, ਬਾਕੀਆਂ ਨੂੰ ਤੇ ਅਸੀਂ ਦੇਖੋ ਤੁਹਾਡੇ ਸਾਹਮਣੇ ਕਈ ਸਾਡੇ ਨਾਲ ਵੱਖਰੇ ਵਿਚਾਰ ਰੱਖਦੇ ਆ, ਰੋਜ਼ ਆਪਣੇ ਵੱਖਰੇ ਵਿਚਾਰ ਵੀ ਪ੍ਰਗਟ ਕਰਦੇ ਆ, ਪਰ ਅੱਜ ਉਹਨਾਂ ਦੀਆਂ ਡਿਊਟੀਆਂ, ਉਹਨਾਂ ਦੀ ਸੇਵਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਵੱਖ-ਵੱਖ ਜ਼ਿਲ੍ਹਿਆਂ 'ਚ ਕੁਝ ਦੀਆਂ ਲਾਤੀਆਂ। ਬਾਕੀ ਜੇ ਕਿਸੇ ਤੇ ਕੋਈ ਡਿਸਪਲਿਨਰੀ ਕਾਰਵਾਈ ਹੋਈ ਹੋਈ ਹੈ ਤੇ ਉਹ ਜਿਹੜਾ ਇੱਕ ਤਰੀਕਾ ਹੁੰਦਾ, ਢੰਗ ਤਰੀਕਾ ਹੁੰਦਾ ਲਿਖਤੀ ਰੂਪ ਦੇ ਵਿੱਚ, ਉਹ ਆਪਣੀ ਡਿਸਪਲਿਨਰੀ ਕਮੇਟੀ ਨੂੰ ਅਪਰੋਚ ਕਰੇ, ਡਿਸਪਲਿਨਰੀ ਕਮੇਟੀ ਉਹਦੇ ਤੇ ਹਮਦਰਦੀ ਨਾਲ ਵਿਚਾਰ ਕਰੇ। ਇਸ ਕਰਕੇ ਇੱਕ ਪ੍ਰੋਸੀਜਰ ਹੁੰਦਾ ਪਾਰਟੀ ਦਾ। ਅਸੀਂ ਜਿਹੜਾ ਕਿਸੇ ਨਾਲ ਪੱਖਪਾਤ ਕਦੀ ਨਹੀਂ ਕਰਦੇ, ਕੋਈ ਹੰਕਾਰ ਨਹੀਂ ਹੁੰਦਾ ਪਾਰਟੀ ਨੂੰ। ਪਾਰਟੀ ਹਮੇਸ਼ਾ ਮਾਂ ਹੁੰਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ, ਪਰ ਬਿਨਾਂ ਅਨੁਸ਼ਾਸਨ ਤੋਂ ਕੋਈ ਪਰਿਵਾਰ ਨਹੀਂ ਚੱਲ ਸਕਦਾ, ਇਹ ਵੀ ਗੱਲ ਨਾਲ ਹੀ ਪੱਕੀ ਹੈ। ਇਸ ਕਰਕੇ ਜਿਹੜਾ ਸੁਹਿਰਦ ਹੈ, ਜਿਹੜਾ ਇਮਾਨਦਾਰ ਹੈ, ਜਿਹਦੀਆਂ ਤਾਰਾਂ ਕਿਤੇ ਸਾਡੇ ਵਿਰੋਧੀਆਂ ਨਾਲ ਨਹੀਂ ਜੁੜੀਆਂ ਹੋਈਆਂ, ਜਿਹਦੀਆਂ ਤਾਰਾਂ ਕਿਤੇ ਪੰਥਕ ਵਿਰੋਧੀਆਂ ਨਾਲ ਨਹੀਂ ਜੁੜੀਆਂ ਹੋਈਆਂ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਹੁੰਦਾ? ਇਹ ਤਾਂ ਨਿੱਕੇ ਮੋਟੇ ਆ ਤੁਹਾਡੇ ਸਾਹਮਣੇ ਕਿੰਨੇ ਹੀ ਨਾਮ ਜਿਹੜੇ ਤੁਸੀਂ ਪੜ੍ਹੇ ਹੋਣੇ ਆ, ਕੱਲ ਤੁਸੀਂ ਇਹੀ ਸਮਝਦੇ ਹੋਣੇ ਵੀ ਸਾਡੇ ਖਿਲਾਫ ਨੇ, ਪਰ ਸਾਡੇ 'ਚ ਇੰਨੀ ਇਮਾਨਦਾਰੀ ਹੈਗੀ ਆ ਕਿ ਅਸੀਂ ਕਿਹਾ ਨਹੀਂ, ਇਹਨਾਂ ਤੋਂ ਪਾਰਟੀ ਦਾ ਪਰਿਵਾਰ ਆ, ਕੋਈ ਗੱਲ ਨਹੀਂ, ਕਿਸੇ ਵੇਲੇ ਜਿਹੜੇ ਆ ਡਿਫਰੈਂਸ ਆਫ ਓਪੀਨੀਅਨ ਹੋਣਾ ਰਾਜਨੀਤੀ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਜਿਹਨੇ ਕੋਈ ਪਾਰਟੀ ਦੀ ਮਿੱਥ ਕੇ ਨੁਕਸਾਨ ਕੀਤਾ, ਉਹਨਾਂ ਤੇ ਜੇ ਕੋਈ ਕਾਰਵਾਈ ਹੋਈ ਹੈ ਤੇ ਉਹ ਪਾਰਟੀ ਦੀ ਡਿਸਪਲਿਨ ਕਮੇਟੀ ਕੋਲੇ ਆਪਣਾ ਪੱਖ ਪੇਸ਼ ਕਰ ਲੈਣ।
ਸਾਰੀਆਂ ਕਿਆਸਰਾਈਆਂ ਤੇ ਵਿਰਾਮ ਲੱਗ ਗਿਆ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਨਵੀਆਂ ਭਰਤੀਆਂ ਦੀ ਤਰੀਕ ਐਲਾਨ ਦਿੱਤੀ ਗਈ। ਇਹ ਵੀ ਸਾਫ਼ ਕਰ ਦਿੱਤਾ ਗਿਆ ਕਿ ਬਾਕੀ ਅਹੁਦੇਦਾਰ ਆਪਣੇ ਅਹੁਦਿਆਂ ਤੇ ਬਣੇ ਰਹਿਣਗੇ। ਨਵਾਂ ਪ੍ਰਧਾਨ ਚੁਣਿਆ ਜਾਏਗਾ ਤਾਂ ਢਾਂਚਾ ਭੰਗ ਹੋਏਗਾ, ਉਸ ਤੋਂ ਬਾਅਦ ਨਵੇਂ ਅਹੁਦੇਦਾਰ ਨਿਯੁਕਤ ਕੀਤੇ ਜਾਣਗੇ। ਉਦੋਂ ਤੱਕ ਪਾਰਟੀ ਦਾ ਕੰਮ ਮੌਜੂਦਾ ਅਹੁਦੇਦਾਰ ਹੀ ਕਰਦੇ ਰਹਿਣਗੇ। ਹੁਣ ਸ਼੍ਰੋਮਣੀ ਅਕਾਲੀ ਦਲ ਲਈ ਸਭ ਤੋਂ ਵੱਡੀ ਚੁਣੌਤੀ ਹੈ ਔਰ ਸਭ ਤੋਂ ਵੱਡਾ ਸਵਾਲ ਹੈ ਕਿ ਨਵਾਂ ਪ੍ਰਧਾਨ ਕੌਣ ਹੋਏਗਾ। ਇਸ ਗੱਲ ਦਾ ਜਵਾਬ ਕਰੀਬ 50 ਦਿਨਾਂ ਬਾਅਦ ਯਾਨੀ 1 ਮਾਰਚ ਨੂੰ ਮਿਲੇਗਾ। ਚੰਡੀਗੜ੍ਹ ਤੋਂ ਜਸਪ੍ਰੀਤ ਅਸ਼ਕ, PTC news.